ਕੁੜੇ, ਕਿਵੇਂ ਲਾਏ ਨੇ ਦੀਵੇ?
2 ਰੁਪਏ ਦਾ ਇੱਕ ਹੈ ਭੈਣੇ।
ਨਾ 2 ਰੁਪਏ ਦਾ? ਨਾ 2 ਰੁਪਏ ਵਾਲੇ ਇਹਦੇ ਚ ਕੀ ਐ? ਹੈਗੀ ਤਾਂ ਇਹ ਮਿੱਟੀ ਐ।
ਹੁਣ ਤਾਂ ਰੰਗ ਬਰੰਗੀ ਦੀਪਮਾਲਾ ਚੱਲਦੀ ਆ ਕੁੜੀਏ, ਆਹ ਦੀਵਿਆਂ ਨੂੰ ਕੋਈ ਨਹੀਂ ਪੁੱਛਦਾ। ਤੁਸੀਂ ਕੋਈ ਆਪਦਾ ਹੋਰ ਕੰਮ ਦੇਖੋ।
ਹੁਣ ਤੇਰੀ ਸਿਹਤ ਠੀਕ ਹੈ ਬਾਪੂ?
ਉਹ ਪੁੱਤ, ਅੱਗੇ ਨਾਲੋਂ ਕੋਈ ਬਾਹਲਾ ਫਰਕ ਨਹੀਂਗਾ। ਹਾਏ ਹਾਏ, ਆ ਦੀਵਾਲੀ 'ਚ ਵੀ ਥੋੜੇ ਜਿਹੇ ਦਿਨ ਰਹਿ ਗਏ। ਜੇ ਮੈਂ ਠੀਕ ਹੁੰਦਾ ਨਾ ਪੁੱਤ, ਆ ਦੀਵੇ ਵੇਚ ਕੇ ਚਾਰ ਪੈਸੇ ਵੱਟ ਲੈਂਦੇ, ਆਪਣਾ ਗੁਜ਼ਾਰਾ ਹੋ ਜਾਂਦਾ, ਚਾਰ ਪੈਸੇ ਵੱਟੇ ਜਾਂਦੇ।
ਚੱਲ ਕੋਈ ਨਾ ਬਾਪੂ, ਤੂੰ ਸੋਚ ਕਾਹਨੂੰ ਕਰਦਾਗਾ, ਦੀਵੇ ਮੈਂ ਵੇਚ ਆਉਣੀ ਆ।
ਉਹ ਨਾ ਪੁੱਤ, ਤੂੰ ਕੱਲੀ ਨੇ ਨਹੀਂ ਜਾਣਾ ਕਿਤੇ।
ਲੈ, ਇੰਨੇ ਨੂੰ ਬਾਪੂ ਦੀਵਾਲੀ ਲੰਘ ਜੂਗੀ, 4 ਦਿਨ ਦੀਵਾਲੀ 'ਚ ਰਹਿ ਗਏ, ਫੇਰ ਕਿਹਨੇ ਪੁੱਛਣਾ ਦੀਵਿਆਂ ਨੂੰ? ਹੁਣ ਤਾਂ ਨਾਲੇ ਜਿਹੜੇ ਚਾਰ ਦੀਵੇ ਵਿਕਣਗੇ, ਨਾਲੇ ਤਾਂ ਆਪਣੇ ਘਰ ਦਾ ਰਾਸ਼ਨ ਪਾਣੀ ਆ ਜਾਊਗਾ, ਨਾਲੇ ਕੋਈ ਤੇਰੀ ਦਵਾਈ ਬੂਟੀ ਆ ਜਾਊਗੀ।
ਚੱਲ ਜਿਵੇਂ ਤੇਰੀ ਮਰਜ਼ੀ ਆ ਪੁੱਤ, ਉਵੇਂ ਕਰ ਲਾ ਫਿਰ।
ਬਸ ਮਰਜ਼ੀ ਤਾਂ ਤੇਰੇ ਨਾਲ ਹੀ ਆ ਬਾਪੂ। ਚੰਗਾ ਫਿਰ ਤੂੰ ਆਰਾਮ ਕਰ, ਮੈਂ ਵੇਚ ਆਵਾਂ ਦੀਵੇ।
ਚੰਗਾ ਪੁੱਤ, ਛੇਤੀ ਮੁੜ ਆਇਓ।
ਚੰਗਾ ਚੰਗਾ। ਵੀਰੇ, ਦੀਵੇ ਲੈ ਜਾਓ।
ਨਾ ਭੈਣੇ, ਅਸੀਂ ਤਾਂ ਦੀਪਮਾਲਾ ਲਾਵਾਂਗੇ। ਦੀਵਿਆਂ ਦਾ ਕੀ ਹੈ, 10 ਮਿੰਟਾਂ 'ਚ ਬੁਝ ਜਾਂਦੇ ਆ। ਦੀਪਮਾਲਾ ਸਾਰੀ ਰਾਤ ਜਗਦੀ ਹੈ।
ਅੱਛਾ ਵੀਰੇ।
ਹਾਂ।
ਲੈ ਜਾਂਦੇ ਥੋੜੇ ਜਿਹੇ।
ਨਹੀਂ, ਅਸੀਂ ਤਾਂ ਦੀਪਮਾਲਾ ਹੀ ਲਾਵਾਂਗੇ।
ਅੱਛਾ ਅੱਛਾ। ਦੀਵੇ ਲਓ ਭਾਈ ਦੀਵੇ, ਦੀਵੇ ਲਓ ਭਾਈ ਦੀਵੇ। ਬਾਈ ਦੀਵੇ ਲੈ ਜਾਓ, ਭਾਈ ਦੀਵੇ ਲੈ ਜਾਓ। ਲਓ ਬਾਈ ਦੀਵੇ। ਦੀਵੇ ਲਓ ਭਾਈ ਦੀਵੇ, ਦੀਵੇ ਲਓ ਭਾਈ ਦੀਵੇ।
ਦੀਵੇ ਲੈ ਜਾਓ ਭੈਣੇ। ਲੈ, ਦੀਵੇ ਵਾਲੀ ਵੀ ਆਈ ਗਈ।
ਕੁੜੇ, ਕਿੰਨੇ ਦਾ ਲਾਇਆ ਇੱਕ ਦੀਵਾ?
2 ਰੁਪਏ ਦਾ ਇੱਕ ਆ ਭੈਣੇ।
ਨਾ 2 ਰੁਪਏ ਦਾ? ਨਾ 2 ਰੁਪਏ ਵਾਲਾ ਇਹਦੇ ਚ ਕੀ ਹੈ? ਹੈਗੀ ਤਾਂ ਇਹ ਮਿੱਟੀ ਐ।
ਲੈ ਭੈਣੇ, ਤੁਸੀਂ ਤਾਂ ਕਹਿਤਾ ਮਿੱਟੀ ਆ, ਬਹੁਤ ਮਿਹਨਤ ਲੱਗਦੀ ਆ ਬਣਾਉਣ ਤੇ।
ਚੱਲ ਐਂ ਕਰ, 25 ਦੀਵੇ ਪਾ ਦੇ ਮੈਨੂੰ।
ਅੱਛਾ, ਪਾ ਦਿੰਨੀ ਆ ਭੈਣੇ।
ਨਾਲੇ ਤੇਰਾ ਪਿਓ ਨਹੀਂ ਆਇਆ ਇਸ ਵਾਰੀ?
ਉਹ ਬਿਮਾਰ ਹੋ ਰਿਹਾ, ਮੈਂ ਕਿਹਾ ਚੱਲ ਮੈਂ ਵਗ ਜਾਨੀ ਆ। ਉਹ ਤਾਂ ਕਹਿੰਦਾ ਸੀ ਤੂੰ ਨਾ ਜਾ ਭਾਈ, ਮੈਂ ਕਿਹਾ ਚੱਲ ਤੂੰ ਵੀ ਬਿਮਾਰ ਕਿੱਥੇ ਵੇਚ ਕੇ ਆਏਗਾ, ਮੈਂ ਹੁਣ ਗੇੜਾ ਕੱਢਿਆ ਹੋਣੀ ਆ।
ਬਸ 25 ਓ ਪਾਈ।
ਆ ਲੈ 25 ਦੀਵੇ ਆ ਪੂਰੇ।
50 ਰੁਪਏ ਹੋ ਗਏ ਤੇਰੇ।
ਹਾਂ।
ਐਂ ਕਰੀ, ਆ ਭਾਂਡਾ ਤਾਂ ਮੈਂ ਤੈਨੂੰ ਵਿਹਲਾ ਕਰਕੇ ਲਿਆ ਦਿੰਨੀ ਆ, ਪੈਸੇ ਮੈਂ ਫੇਰ ਫੜਾ ਦੂੰਗੀ ਅਗਲੀ ਵਾਰੀ।
ਪੈਸੇ ਤਾਂ ਮੈਨੂੰ ਚਾਹੀਦੇ ਸੀ ਜੀ, ਮੇਰੇ ਬਾਪੂ ਬਿਮਾਰ ਹੈ।
ਨੀ ਕਿੱਥੇ ਟੁੱਟੇ ਹੈ ਨੀ, ਜਵਾਕ ਨਹੀਂ ਛੱਡਦੇ ਹੈਗੇ, 10-20 ਰੁਪਏ ਤਾਂ ਉਹ ਮਿੰਟ 'ਚ ਹੀ ਲੈ ਜਾਂਦੇ ਨੇ।
ਨਾ ਭੈਣੇ, ਐ ਨਾ ਕਰ, ਮੂਹਰੇ ਤਿਉਹਾਰ ਆਉਂਦਾ ਗਾ, ਘਰੇ ਸਾਡੇ ਸਾਰਾ ਰਾਸ਼ਨ ਪਾਣੀ ਮੁੱਕਿਆ ਪਿਆ, ਜੇ ਤੁਸੀਂ ਮੈਨੂੰ ਦੇ ਦਿੰਦੇ ਪੈਸੇ ਤਾਂ ਬਾਹਲੀ ਚੰਗੀ ਗੱਲ ਸੀ।
ਲੈ ਦੇਖ ਲੈ, ਅਕੇ ਦੇ ਦਿੰਦੇ ਪੈਸੇ। ਨਾ ਮੈਂ ਕਿਹੜਾ ਪਿੰਡ ਛੱਡ ਕੇ ਭੱਜਣ ਲੱਗੀ ਆ?
ਨਹੀਂ ਨਹੀਂ ਭੈਣੇ, ਮੈਂ ਨਹੀਂ ਕਹਿੰਦੀ ਵੀ ਪਿੰਡ ਛੱਡ ਕੇ ਜਾਂਦੀ ਆ, ਤੁਹਾਨੂੰ ਆਪ ਨੂੰ ਪਤਾ ਨਾ ਹਨਾ ਕਿੱਡਾ ਵੱਡਾ ਤਿਉਹਾਰ ਆਉਂਦਾ ਮੂਹਰੇ, ਸਾਡੇ ਵੀ ਕੁਛ ਸੁਪਨੇ ਹੁੰਦੇ ਨੇ ਹਨਾ।
ਉਹ ਤਾਂ ਤੇਰੀ ਗੱਲ ਸਹੀ ਐ। ਨਾ ਤੇਰੇ ਬਾਪੂ ਆਉਂਦਾ ਸੀਗਾ ਕਿੰਨੇ ਸਾਲਾਂ ਤੋਂ, ਕਦੇ ਉਹਨੂੰ ਮੈਂ ਨਹੀਂ ਕਿਹਾ ਸੀਗਾ ਵੀ ਪੈਸੇ ਲੈ ਜਾ ਜਾਂ ਰਹਿਣ ਦੇ। ਉਹ ਆਪ ਹੀ ਕਹਿ ਦਿੰਦਾ ਸੀ ਚੱਲ ਕੋਈ ਨਾ ਭਾਈ, ਨਗਦਾ ਡੱਬਦਾ ਫੜ ਕੇ ਲੈ ਜਾਊਂਗਾ। ਆ ਤੇਰੇ ਵਾਲਾ ਕੰਮ ਨਹੀਂ ਸੀ।
ਭੈਣੇ ਪਤਾ ਕੀ ਸੀ, ਉਦੋਂ ਬਾਪੂ ਤੁਰਦਾ ਫਿਰਦਾ ਸੀ, ਠੀਕ ਸੀ, ਹੁਣ ਉਹ ਵਿਚਾਰਾ ਬਿਮਾਰ ਪਿਆ, ਤੁਹਾਨੂੰ ਪਤਾ ਨਾ ਦਵਾਈਆਂ ਕਿੰਨੀਆਂ ਮਹਿੰਗੀਆਂ ਨੇ, ਹਫ਼ਤੇ ਦੀ ਹਫ਼ਤੇ ਉਹਦੀ 2000 ਰੁਪਏ ਦੀ ਦਵਾਈ ਆਉਂਦੀ ਆ।
ਨੀ ਕੋਈ ਨਾ, ਅਗਾਂਹ ਹੋਰ ਵੇਚ ਲਈ, ਬਥੇਰੇ ਬਣ ਜਾਣਗੇ ਤੈਨੂੰ ਪੈਸੇ। ਮੈਂ ਲਿਆਉਣੀ ਹੈਗੀ ਵਿਹਲਾ ਕਰਕੇ।
ਪਰ ਲੈ ਹੁਣ ਮੈਂ ਕੀ ਕਰਾਂ, ਇੰਨਾ ਵੱਡਾ ਘਰ ਗਾ, ਲੈ 50 ਰੁਪਏ ਨਹੀਂ ਦੇ ਸਕਦੀ ਹੈਂ। ਨੀਤ ਮਾੜੀ ਹੁੰਦੀ ਆ ਇਹਨਾਂ ਲੋਕਾਂ ਦੀ। ਉਹ ਪਿਛਲੇ ਘਰ ਵਾਲਿਆਂ ਦੇ ਦੀਵੇ ਦੇ ਕੇ ਆਈ ਸੀ, ਦੇਖ ਲਾ ਮੈਂ ਐਡਾ ਥਾਲ ਭਰ ਕੇ ਦਾਣਿਆਂ ਦਾ ਪਾਇਆ ਉਹਨਾਂ ਨੂੰ।
ਲੈ ਫੜ।
ਕਿਉਂ ਆ ਗਈ ਪੁੱਤ?
ਆ ਗਈ ਬਾਪੂ।
ਕਿਉਂ, ਕਿੰਨੇ ਕੁ ਵੇਗੇ ਪੁੱਤ ਦੀਵੇ?
ਦੀਵੇ ਤਾਂ ਬਾਪੂ ਥੋੜ੍ਹੇ ਹੀ ਵਿਕੇ ਨੇ।
ਕਿਉਂ?
ਬਸ ਤੈਨੂੰ ਪਤਾ ਹੀ ਆ, ਅੱਜ ਕੱਲ੍ਹ ਲੋਕ ਦੀਪਮਾਲਾ ਲਾਉਂਦੇ ਨੇ, ਦੀਵਿਆਂ ਨੂੰ ਕੌਣ ਲੈਂਦਾ।
ਇਹ ਤਾਂ ਗੱਲ ਹੈਗੀ ਹੈ ਪੁੱਤ।
ਸਮੇਂ ਦੇ ਨਾਲ ਸਾਰਾ ਕੁਝ ਬਦਲ ਜਾਂਦਾ ਹੈ।
ਮੈਨੂੰ ਤਾਂ ਐਂ ਲੱਗਦਾ ਪੁੱਤ ਵੀ ਆਪਣਾ ਕੰਮ ਵੀ ਨਾ 2-4 ਸਾਲ ਹੀ ਚੱਲੂਗਾ। ਚੱਲ ਜਿਵੇਂ ਉਹਦੀ ਮਰਜ਼ੀ।
ਚੱਲ ਕੋਈ ਨਾ ਬਾਪੂ, ਜਿੰਨੇ ਕੁ ਆਪਣੇ ਕਰਮਾਂ 'ਚ ਹੈਗੇ ਸੀ ਓਨੇ ਕੁ ਵਿਕ ਗਏ।
ਹਾਂ,
ਤੇਰੀ ਦਵਾਈ ਬੂਟੀ ਆ ਜੂਗੀ। ਚੱਲ।
ਚੱਲ ਐਂ ਕਰ ਪੁੱਤ, ਤੂੰ ਨਾ ਆਰਾਮ ਕਰ ਲਾ, ਕੱਲ੍ਹ ਨੂੰ ਫੇਰ ਦੀਵੇ ਵੇਚਣ ਜਾਣਾ।
ਚੱਲ ਠੀਕ ਹੈ ਬਾਪੂ, ਤੂੰ ਦਵਾਈ ਦਵੂਈ ਲੈ ਲਈ ਸੀ?
ਹਾਂ ਹਾਂ ਪੁੱਤ, ਕੋਈ ਨਹੀਂ, ਦਵਾਈ ਲੈ ਲਈ ਮੈਂ।
ਚੱਲ ਚੰਗਾ ਬਾਪੂ।
ਵਾਹਿਗੁਰੂ ਵਾਹਿਗੁਰੂ।
ਵੀਰੇ, ਦੀਵੇ ਲੈ ਲਓ।
ਹੁਣ ਤਾਂ ਰੰਗ ਬਰੰਗੀ ਦੀਪਮਾਲਾ ਚੱਲਦੀ ਆ ਕੁੜੀਏ, ਆ ਦੀਵਿਆਂ ਨੂੰ ਕੋਈ ਨਹੀਂ ਪੁੱਛਦਾ। ਤੁਸੀਂ ਕੋਈ ਆਪਦਾ ਹੋਰ ਕੰਮ ਦੇਖੋ।
ਚੱਲ ਚੰਗਾ ਵੀਰੇ। ਲੈ, ਕੋਈ ਕਹਿ ਦਿੰਦੀ ਆ ਕੱਲ ਨੂੰ ਲੈ ਜੀ ਪੈਸੇ, ਕੋਈ ਕਹਿ ਦਿੰਦਾ ਪਿੰਡ ਤਾਂ ਨਹੀਂ ਛੱਡ ਕੇ ਜਾਂਦੇ। ਜਦੋਂ ਸਰਦੇ ਵਰਦੇ ਘਰਾਂ ਦੇ 150 ਰੁਪਈਆ ਨਹੀਂ ਦੇ ਸਕਦੇ, ਫਿਰ ਤਾਂ ਬਸ ਸਰੇ ਹੀ ਪਿਆ ਇਹਨਾਂ ਲੋਕਾਂ ਦਾ ਵੀ ਬਸ। ਦੀਵੇ ਲੈ ਜਾਓ ਭੈਣੇ।
ਅਸੀਂ ਤਾਂ ਦੀਵੇ ਲੈਣੇ ਨਹੀਂ, ਅਸੀਂ ਤਾਂ ਘਰ ਨੂੰ ਨਵਾਂ ਰੰਗ ਕਰਾਇਆ। ਮੇਰੀ ਮੰਮੀ ਕਹਿੰਦੀ ਦੀਵੇ ਨਾਲ ਆਪਣੀਆਂ ਕੰਧਾਂ ਕਾਲੀਆਂ ਹੋ ਜਾਣਗੀਆਂ।
ਨਾ ਪੁੱਤ, ਜੇ ਅਸੀਂ ਇਹਨਾਂ ਤੋਂ ਦੀਵੇ ਨਹੀਂ ਲਵਾਂਗੇ, ਫਿਰ ਇਹਨਾਂ ਦੇ ਘਰ 'ਚ ਹਨੇਰਾ ਹੋ ਜਾਊਗਾ। ਇਹ ਵੀ ਵਿਚਾਰੇ ਕਿਸੇ ਉਮੀਦ ਨਾਲ ਹੀ ਸਾਡੇ ਕੋਲੇ ਆਉਂਦੇ ਆ। ਤੁਸੀਂ ਪਾ ਦਿਓ ਭਾਈ। ਵਾਹਵਾ ਸਾਰੇ ਪਾ ਦਿਓ ਭਾਈ।
ਆ ਲਓ ਵੀਰੇ, ਹੋਰ ਲੋੜ ਹੋਈ ਹੋਰ ਲੈ ਜਾਓ।
ਹਾਂ, ਕੋਈ ਨਹੀਂ ਭਾਈ, ਦੁਬਾਰੇ ਦੱਸਦਾ, ਲੈ ਲੈ ਜਾਂਦਾ। ਲਓ ਭਾਈ।
ਧੰਨਵਾਦ ਵੀਰੇ।
ਧੰਨਵਾਦ ਵਾਲੀ ਤਾਂ ਕੋਈ ਗੱਲ ਨਹੀਂ ਭੈਣੇ। ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਦੀਵਾਲੀ 'ਤੇ ਜੇ ਅਸੀਂ ਦੀਪਮਾਲਾ ਲਾਵਾਂਗੇ ਤਾਂ ਸਿਰਫ ਸਾਡੇ ਘਰ ਹੀ ਰੌਸ਼ਨ ਹੋਣਗੇ, ਅਤੇ ਜੇ ਅਸੀਂ ਦੀਵੇ ਜਗਾਵਾਂਗੇ ਤਾਂ ਇਹਨਾਂ ਮਿਹਨਤੀ ਮਜ਼ਦੂਰਾਂ ਦੇ ਘਰ ਵੀ ਚਾਨਣ ਹੋਵੇਗਾ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਦੀਵਾਲੀ 'ਤੇ ਵੱਧ ਤੋਂ ਵੱਧ ਦੀਵੇ ਲਾਉਣ ਦੀ ਕੋਸ਼ਿਸ਼ ਕਰਿਓ। ਧੰਨਵਾਦ।